हाथ तो तंग कोनी करे सागे, जिया मर्जी पढ़ता रहो, चाबियां थारा हाथ में, जिया मर्जी करता रहो।
ਖਾਧਾ ਨਹੀਂ ਜਾਂਦਾ, ਕਟੋਰੀ ਵਿੱਚ ਰੱਖ ਇਹਨੂੰ।
तू ही तो मेरे ख्याल।
ਲੈ ਵੀ ਕੱਦੂਕਸ਼ ਹੋਣਾ ਚਾਲੂ ਹੋ ਗਿਆ ਤੇ ਹੁਣ ਕੱਦੂਕਸ਼ ਹੋ ਰਿਹਾ ਹੈ ਹੁਣ ਕੱਦੂ।
ਕੋਫਤੇ हम भी बनाते हैं ਕੋਫਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਿਨ ਚੜ੍ਹ ਚੁੱਕਿਆ ਹੈ, ਸ਼ੁਰੂ ਹੋ ਗਿਆ, ਗੁਰਦੁਆਰਾ ਸਾਹਿਬ ਜਾਏ। ਫਿਰ ਬਾਏ ਬੱਚਿਓ, ਮੈਂ ਜਾਣਾ। ਸਰਬੱਤ ਬਾਏ, ਮੈਂ ਆ ਗਿਆ ਅੱਧੇ ਘੰਟੇ 'ਚ ਬਸ। ਮੱਛੀਆਂ ਦੇਖੋ ਕਿਵੇਂ ਬੁੜਕਦੀਆਂ, ਸੈਰ ਕਰਨ ਆਏ। ਕਾਹਦੀ ਸਬਜ਼ੀ ਬਣਦੀ ਹੈ ਵੀ?
ਟਿੰਡੋ ਭਿੰਡੀ ਰਲਾ ਕੇ ਗੰਢੇ।
ਮਿਕਸਚਰ ਸਬਜ਼ੀ ਬਣ ਰਹੀ ਹੈ,
ਹਾਂ।
ਮਿਕਸਚਰ ਸਬਜ਼ੀ ਬਣ ਰਹੀ ਹੈ। ਟਾਈਮ ਹੋਇਆ ਸਾਢੇ ਅੱਠ ਤੇ ਸਬਜ਼ੀ ਤਿਆਰ ਹੋ ਰਹੀ ਹੈ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਛਕਣ ਲੱਗਿਆ। ਟਾਈਮ ਹੋ ਗਿਆ ਸਵਾ ਦਸ। ਸਬਜ਼ੀ ਬਣੀ ਹੈ ਮਟਰ ਪਨੀਰ ਅਤੇ ਮਿਕਸਰ ਸਬਜ਼ੀ। ਸੋ ਦੋਸਤੋ, ਮੀਂਹ ਸ਼ੁਰੂ ਹੋ ਗਿਆ, ਬਰਸਾਤ ਪੈਣ ਲੱਗ ਗਈ ਹੈ। ਸਕੂਟਰੀ ਅੰਦਰ ਕਰਨ ਲੱਗੇ ਆ, ਬਾਰਿਸ਼ ਆ ਗਈ ਹੈ। ਦੇਖੋ ਕਾਫੀ ਕਾਲਾ ਕਾਲਾ ਬੱਦਲ ਆ ਗਿਆ, ਬਹੁਤ ਜ਼ਿਆਦਾ। ਸਫਾਈ ਕਰੋ। ਕੀ ਕਰਦਾ,
ਗੁਬਾਰੇ ਬਣਾਉਣੇ
ਕੀ ਕਰੋਗੇ ਫਿਰ?
ਖੇਡਾਂਗੇ
ਸਮਰ ਨੇ ਨਵਾਂ ਐਕਸਪੈਰੀਮੈਂਟ ਕੀਤਾ ਬਈ, ਨਵੀਂ ਕਾਢ ਕੱਢੀ ਹੈ। ਕਾਹਦੇ ਨਾਲ?
ਸ਼ੈਂਪੂ ਤਾਂ।
ਗਲਾਸ 'ਚ ਸ਼ੈਂਪੂ ਪਾ ਕੇ ਪੈਨ ਨਾਲ।
ਹਾਂਜੀ,
ਚਲੋ ਫਿਰ ਉਹ ਜਾਂਦੇ, ਵੇਖੋ ਗੁਬਾਰੇ।
ਮੈਂ ਤਾਂ ਚੱਲ।
ਬਹੁਤ ਵੱਡਾ ਬਣ ਗਿਆ, ਬਹੁਤ ਵੱਡਾ ਬਣ ਗਿਆ। ਬਸ ਹੁਣ ਕੱਢ ਲੈ ਪੈਨ।
ਫੜੋ ਫੜੋ
ਹਾਂ, ਹੁਣ ਸਹੀ ਹੈ। ਕਿੱਡੇ ਕਿੱਡੇ ਗੁਬਾਰੇ ਬਣਾਤੇ ਤੂੰ ਤਾਂ।
ਫੜੋ ਫੜੋ, ਖੜ ਜਾ। ਕਰ ਪਾਪਾ ਜੀ, ਮੈਨੂੰ ਵੱਡੇ ਬਣਾਉਣੇ ਆਂਦੇ ਆ।
ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਬਸ ਕੱਢ ਲੈ ਪੈਨ। ਵੱਡਾ ਬਣ ਗਿਆ ਬਹੁਤ ਉੱਤੇ। ਇੱਕ ਗੁਬਾਰਾ ਬਣਾ ਕੇ ਫਿਰ ਦੁਬਾਰਾ ਵਿੱਚ ਬਣਾ ਦੇ।
ਮੈਂ ਬਣਾ ਕੇ ਦਿਖਾਵਾਂ?
ਬਸ ਬਸ ਬਸ, ਵਿੱਚ ਬਣਾ ਹੁਣ। ਬਸ ਹੁਣ ਰੁਕ ਜਾ, ਰੁਕ ਜਾ। ਉਹ ਗੁਬਾਰੇ ਦੇ ਵਿੱਚ ਗੁਬਾਰਾ ਬਣਾਤਾ ਓਏ।
ਹੁਣ ਇਹਦੇ ਵਿੱਚ ਬਣਾ। ਉਹ ਵਾ, ਉਹ ਬਾਹਰ ਆ ਗਿਆ।
ਸੋ ਥੋੜੀ ਥੋੜੀ ਬੂੰਦਾਬਾਂਦੀ ਹੋ ਰਹੀ ਹੈ ਬਾਰਿਸ਼। ਹੁਣ ਦੱਸ ਕਿੱਥੇ ਜਾਣਾ,
ਮੰਡੀ।
ਕੀ ਲੈਣਾ?
ਤੁਸੀਂ ਕਹਿੰਦੇ ਸੀ ਗੋਲਗੱਪੇ ਖਾਣੇ।
ਮੈਂ ਕਦੋਂ ਕਹਿੰਦਾ ਸੀਗਾ?
ਤੁਸੀਂ ਕਿਹਾ ਸਾਨੂੰ।
ਦਸ ਬੱਤੇ ਕਦੋਂ ਕਿਹਾ ਸੀ?
ਕਿਹਾ ਸੀ। ਕਿਹਾ ਤਾਂ ਸੀਗਾ ਪੱਗ ਬੰਨ੍ਹਦੇ ਬੰਨ੍ਹਦੇ।
ਦਮਾਲਾ ਬੰਦੇ ਬੰਦੇ ਹੁਣ ਗੋਲਗੱਪੇ ਖਾ ਕੇ ਆਉਣੇ ਤੂੰ ਵੀ?
ਹਾਂ। ਹਾਂਜੀ।
ਚੱਲ ਡੈਡੀ ਤੋਂ ਪੈਸੇ ਲੈ ਫਿਰ,
ਆਪ ਨੂੰ ਤਾਂ ਪੁੱਛਿਆ ਤੁਸੀਂ।
ਡੈਡੀ ਤੋਂ ਲੈ ਪੈਸੇ ਲੈ ਫਿਰ। ਫਿਰ ਕਿੱਧਰ ਗਏ?
ਡੈਡੀ ਹੈ ਹੀ ਨਹੀਂ। ਪਤਾ ਨਹੀਂ।
ਫਿਰ ਹੁਣ ਪੈਸੇ ਤਾਂ ਲੈਣੇ ਪੈਣੇ ਡੈਡੀ ਤੋਂ। ਲੋ ਵੀ ਸਮਰ ਤੇ ਸਰਬੱਤ ਕਹਿੰਦੇ ਗੋਲਗੱਪੇ ਖਾ ਕੇ ਆਉਣੇ ਆ ਤੇ ਹੁਣ ਅਸੀਂ ਚੱਲੇ ਆ ਗੋਲਗੱਪੇ ਖਾਣ।
रहो चाबियां रात में जियां मर्जी करता रहो।
ਖਾਧਾ ਨਹੀਂ ਜਾਂਦਾ। ਕਟੋਰੀ ਵਿੱਚ ਰੱਖ ਇਹਨੂੰ।
नहीं तो मेरे ख्याल में सात आठ बजे
ਖਾ ਲਾ, ਖਾ ਲਾ, ਛੋਟੇ ਦੇਈ ਬਈ ਹੈ।
ਆਠ ਆਠ ਘਣੇ ਹੋ ਜਾਏ, ਘੰਟਾ ਛੇ ਸੱਤ ਜੇ ਟਿਕਾ ਕੇ ਬੈਠ ਜੇ ਨਹੀਂ, ਛੇ ਸੱਤ ਬਹੁਤ।
ਹੋਰ ਬਸ ਸਰਬਤ ਤੂੰ ਰੱਜ ਗਿਆ ਹੈਂ, ਹੋਰ ਨਹੀਂ ਖਾਣੇ? ਸੋ ਮੰਡੀ ਜਾਏ, ਸੋ ਹੁਣ ਉੱਤੇ ਬੈਠੇ ਆ ਤੇ ਹੁਣ ਬਣਾਉਣੇ ਆ ਕੋਫਤੇ। ਅੱਜ ਬਣਨੇ ਆ ਘਰੇ ਕੋਫਤੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੋਫਤੇ ਕਿਵੇਂ ਬਣਦੇ ਆ। ਕੱਦੂ ਛਿੱਲੇ ਪਏ ਆ, ਉਸ ਤੋਂ ਬਾਅਦ ਮੰਮੀ ਕੋਫਤੇ ਬਣਾਊਗੀ, ਤੁਹਾਨੂੰ ਦਿਖਾਉਂਦੇ ਆ।
आपको इंग्लिश में बता दे कोफ्ते। हम भी बताते हैं कोफ्ते।
ਸੋ ਕੱਦੂ ਆ ਗਿਆ ਵੀ ਛਿੱਲ ਕੇ, ਛਿੱਲ ਕੇ ਕੱਦੂ ਆ ਗਏ। ਉਸ ਤੋਂ ਬਾਅਦ ਇਹਨਾਂ ਦੇ ਬਣਦੇ ਕੋਫਤੇ, ਇਹਨਾਂ ਦੇ ਬਣਨਗੇ ਕੋਫਤੇ। ਹੁਣ ਇਹਨਾਂ ਨੂੰ ਕੀਤਾ ਜਾਊਗਾ ਕੱਦੂ ਕੱਚ। ਸਮਰ ਲਿਆ ਕੱਦੂ ਕਸ਼ ਜਾਂ ਕੱਦੂ ਕਸ਼ ਕਰੀਏ।
तू कुछ कर ले।
ਲਸਣ ਵੀ ਤਿਆਰ ਹੈ ਤੇ ਇੱਧਰ ਕੋਫਤੇ ਬਣਨ ਨੂੰ ਤਿਆਰ ਹੈ। ਇੱਧਰ ਹਲਵਾਈ ਵੀ ਤਿਆਰ ਹੈ। ਹਲਵਾਈ ਸਾਹਿਬ ਉਹ ਲੈ ਕੇ ਆ ਕੱਦੂਕਸ਼।
हाँ जी।
ਹਲਵਾਈ ਸਾਹਿਬ ਆ ਗਿਆ।
ਲੱਤਾਂ ਹੀ ਫੁੱਲ ਗਈਆਂ।
ਹਲਵਾਈ ਸਾਹਿਬ ਦੀਆਂ ਤਾਂ ਲੱਤਾਂ ਫੁੱਲ ਗਈਆਂ।
ਹਲਵਾਈ ਸਾਹਿਬ ਕੋਈ ਨਵਾਂ ਗਿਆਨ ਦਿਓ। ਬਹਿ ਜਾ,
ਮਸਾਂ ਚੜ੍ਹ ਕੇ
ਦੋ ਮਿੰਟ।
ਮਸਾ ਚੜ ਕੇ ਆਈ ਕੋਠੇ ਤੇ।
ਹੋਰ
ਲੈ ਵੀ ਕੱਦੂਕਸ਼ ਹੋਣਾ ਚਾਲੂ ਹੋ ਗਿਆ ਤੇ ਹੁਣ ਕੱਦੂਕਸ਼ ਹੋ ਰਿਹਾ। ਹੁਣ ਕੱਦੂ ਦਾ ਬੁਰਾ ਹਾਲ ਹੋ ਰਿਹਾ, ਮਤਲਬ ਕਹਿਣ ਦਾ ਭਾਵ ਜਾਂ ਕਹਿ ਦੋ ਵੀ ਕੱਦੂ ਛਿੱਲਿਆ ਜਾ ਰਿਹਾ ਹੈ ਨਾ। ਤੂੰ ਵੀ ਕਰ ਲੈ ਕੁਛ,
ਦੂਜੇ ਠੋਕਰਾਂ।
ਆ ਬੀਜ ਵਿੱਚੋਂ
ਵੀ ਚੁਗ ਕੰਮ ਕਰ।
ਉਹ ਮੇਰਾ ਦੰਦ ਟੁੱਟ ਗਿਆ।
ਕੱਲੇ ਗੋਲਗੱਪੇ ਖਾ ਕੇ ਆ ਗਏ ਬਸ।
ਜ਼ਰੂਰੀ ਇਹ ਬੈਠ ਜਾਣਾ ਸੀ।
ਅੰਮੀ ਜੀ, ਦੰਦ ਟੁੱਟ ਗਿਆ।
ਇਹ ਕਹਿੰਦੇ ਜਾਣਾ ਖਾਣ, ਇਹ ਹੱਥ ਵੜਾ ਲੂਗਾ। ਤੂੰ ਮੰਮੀ ਨੂੰ ਕਰਨ ਦੇ ਯਾਰ ਛੇਤੀ।
ਵੜਦੇ
ਮੈਂ ਮੈਂ ਕਰਦਾ, ਮੈਂ ਤਾਂ ਨਹੀਂ ਔਖਾ ਬਹੁਤ ਹੈ, ਖੱਪ ਗਿਆ।
ਅਗਲੇ ਕਹਿੰਦੇ ਪਹਿਲਾਂ ਕੱਦੂਕਸ਼ ਕਰੋ ਫਿਰ ਕੋਫਤੇ ਮਿਲਣਗੇ, ਤਾਂ ਕਰਕੇ ਹੁਣ ਕੱਦੂਕਸ਼ ਕਰ ਰਹੇ ਆ ਵੀ। ਵੀ ਕੱਦੂ ਦਾ ਨਾਮ ਹੀ ਨਹੀਂ ਲੈ ਰਿਹਾ ਮੁੱਕਣ ਦਾ, ਕੱਦੂ ਮੁੱਕ ਨਹੀਂ ਰਿਹਾ ਬਈ। ਮੈਂ ਮਿਹਨਤ ਬਹੁਤ ਕਰ ਰਿਹਾ।
ਕੱਦੂ ਦੇਖੋ ਐਡਾ ਹੋਇਆ ਹਜੇ ਵੀ।
ਹੁਣ ਸਾਡੀ ਮਿਹਨਤ ਨੂੰ ਤੁਸੀਂ ਲਾਈਕ ਜ਼ਰੂਰ ਕਰਿਓ।
ਕੋਫਤੇ ਖਾਣੇ ਆ ਤਾਂ ਆ ਜਾਓ।
ਕੋਫਤੇ ਖਾਣੇ ਤਾਂ ਜਾਓ, ਸਹੀ ਗੱਲ ਹੈ।
ਛੇਤੀ ਕਰ, ਛੇਤੀ ਨਹੀਂ ਆਇਆ ਜਾਂਦਾ।
ਅੱਛਾ ਫਿਰ ਤੁਸੀਂ ਆਪ ਹੀ ਕਰ ਲਓ।
ਮੈਂ ਤਾਂ ਪਹਿਲਾਂ ਕੋਫਤੇ ਆ ਲੈ।
ਲਓ ਜੀ ਕੱਦੂ ਕੱਦੂ ਕੱਚ ਹੋ ਗਿਆ। ਕਿਵੇਂ ਬੋਲਿਆ ਜਾਊਗਾ ਮੈਨੂੰ? ਕੱਦੂ ਕੱਦੂ ਕੱਚ ਹੋ ਗਿਆ ਕਿ ਕੱਦੂ ਕੱਚ ਹੋ ਗਿਆ?
ਕੱਦੂਕਸ਼ ਹੋ ਗਿਆ।
ਨਹੀਂ, ਕੱਦੂ ਕੱਦੂ ਕੱਚ ਹੋ ਗਿਆ ਐਂ ਬੋਲਿਆ ਜਾਊਗਾ ਨਾ, ਹੈਨਾ? ਕਿ ਕੱਦੂ ਕੱਦੂ ਕੱਚ ਹੋ ਗਿਆ?
ਫਿਰ ਮੈਂ ਬੋਲਦਾ ਖਾ ਜੂ ਖਾਚ ਹੋ ਗਿਆ।
ਹਾਂ ਨਹੀਂ ਨਹੀਂ, ਕੱਦੂ ਕੱਚ ਹੋ ਗਿਆ ਕਿ ਕੱਦੂ ਕੱਦੂ ਕੱਚ ਹੋ ਗਿਆ?
ਹਾਂ, ਕੱਦੂ ਕਸ਼ ਹੋ ਗਿਆ।
ਕੱਦੂ ਦੀ ਕੱਚ ਹੋ ਗਈ, ਕੱਦੂ ਕੱਚ ਹੋ ਗਈ।
ਕੱਦੂ ਕੱਚ ਤਾਂ ਹਰੇਕ ਦਾ ਨਾਮ ਆ। ਆਪਾਂ ਕੱਦੂ ਐਂ ਕਹਿ ਸਕਦੇ ਹਾਂ ਵੀ ਕੱਦੂ ਕੱਦੂ ਕੱਚ ਹੋ ਗਿਆ।
ਕੱਦੂ ਕੱਦੂ ਐਵੇਂ ਕਹਿ ਸਕਦੇ ਕੱਦੂ ਕਾਸ਼ ਹੋ ਗਿਆ।
ਲੈ ਹੁਣ ਆਪਾਂ ਨਾ ਇਹਦੇ ਵਿੱਚ ਬੇਸਣ ਲਾਵਾਂਗੇ,
ਬੇਸਣ ਨਾਲ ਫਿਰ ਕੀ ਹੋਊਗਾ?
ਬੀ ਕੱਢ ਕੇ ਬੇਸਣ ਪਾ ਕੇ।
ਲੂਣ ਮਿਰਚ ਪਾਵਾਂਗੇ।
ਅੱਛਾ, ਵੀਹ ਕੱਢ ਕੇ ਬੇਸਣ ਪਾਉਣਾ ਹੁਣ।
ਅਰੇ ਵੀ ਨਹੀਂ, ਬੀ।
ਅਰੇ ਕੀ ਹੁੰਦਾ?
ਅਰੇ ਬੀ ਨਹੀਂ, ਅਰੇ ਕੁਛ ਨਹੀਂ।
ਅਰੇ ਕੀ ਹੁੰਦਾ?
ਫਿਰ ਮਸਾਲਾ ਲੂਣ ਮਿਰਚ ਪਾ ਕੇ ਫਿਰ ਇਹਨੂੰ ਤੇਲ ਦੇ ਵਿੱਚ ਛੱਡੇ ਜਾਣਗੇ।
ਫਿਰ ਕੋਫਤੇ ਬਣ ਜਾਣਗੇ।
ਪਹਿਲੇ ਇਸਕੇ ਵੀ ਫਿਰ ਇਹਨੂੰ ਐਵੇਂ ਹੱਥ 'ਚ ਚੱਕ ਕੇ ਚਲੋ ਕੁੱਟਾ ਜਿਹਾ ਬਣ ਜਾਣਗੇ।
ਹਾਂ,
ਹਲਵਾਈ ਤੂੰ ਹੈ ਕਿ ਮੰਮੀ ਹੈ?
ਹੈ?
ਹਲਵਾਈ ਤੂੰ ਹੈ ਕਿ ਮੰਮੀ ਹੈ? ਫਿਰ
ਹਾਂ, ਤੇ ਮੈਂ ਤਾਂ ਦੱਸਦਾ ਹੀ ਨਹੀਂ।
ਤੂੰ ਕੀ ਬਣਾਏ ਹੋਏ ਕੋਫਤੇ?
ਹਾਂ, ਚਾਚੀ ਨੇ ਦੇਖ ਕੇ ਬਣਾਇਆ ਬਸ।
ਚਲੋ ਹੁਣ
ਖਾ।
ਲਓ ਜੀ, ਹੁਣ ਵਾਰੀ ਹੈ ਥੱਲੇ ਜਾਣ ਦੀ। ਹੁਣ ਜਾ ਰਹੇ ਹਾਂ ਥੱਲੇ ਚੁੱਲ੍ਹੇ ਦੇ ਮੂਹਰੇ। ਅਲੱਗ ਵਾਲ ਸਮਰ ਚੁੱਲ੍ਹੇ 'ਚ।
ਮੇਰਾ ਕੰਮ ਹੈ ਅੱਗ ਬਾਲਣਾ।
ਹਾਂ ਵਾਲ ਫਿਰ
ਸੀਟੀਆਂ ਲਿਆਉਣੀਆਂ ਪੈਣਗੀਆਂ।
ਲੱਕੜਾਂ ਲੈ ਕੇ ਆ।
Come with me.
ਲੈ ਵੀ ਲੱਕੜਾਂ ਲਿਆਏ ਵੱਡੇ ਵੱਡੇ ਬੰਦੇ। ਹੋ ਰਿਹਾ ਕੱਪੜ ਛਾਣ। ਲਓ ਜੀ, ਕੱਦੂ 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 ਦਾ ਪਾਣੀ ਨਿਕਲਣਾ। ਡੈਡੀ ਆ ਗਏ, ਸ਼ਬਦ ਸੁਣ ਰਿਹਾ ਡੈਡੀ। ਸੁਣ, ਹੁਣ ਆ ਗਿਆ ਵੇਸਣ। ਵੇਸਣ, ਅੱਛਾ ਵੇਸਣ, ਵੇਸਣ ਇਹਦੇ ਵਿੱਚ ਪਊਗਾ ਕੱਦੂ ਦੇ। ਕੱਦੂ ਦੇ ਵਿੱਚ ਵੇਸਣ ਪਾਤਾ ਹੁਣ। ਵੇਸਣ ਚੰਗੀ ਤਰ੍ਹਾਂ ਮਿਕਸ ਕਰਨਾ ਵਿੱਚ।
ਬਣਾ ਲਿਆ ਕਿ ਮਸਾਲਾ ਤੂੰ ਗੰਢਿਆਂ ਦਾ?
ਉਧਰ ਮਸਾਲਾ ਬਣ ਰਿਹਾ।
ਕੜਾਹੀ ਮੈਂ ਚੜਾ ਦਿੰਦੀ।
ਕਾਹਦੇ ਵਾਸਤੇ ਮਾਰਨੇ? ਉਹ ਕਿਹੜਾ ਖੇਡਣ ਵਾਲੀ ਚੀਜ਼ ਆ ਤੂੰ ਵਿੱਚ ਮਾਰਨੀ।
ਮਸਾਲਾ ਬਣਾਉਂਗੇ ਨਾ ਜੇ ਉਹ ਅਹ, ਉਸ ਹਿਸਾਬ ਨਾਲ ਲੂਣ ਮਿਰਚ ਪਾ ਲਿਓ ਜੀ ਉਸ 'ਚ।
ਅੱਛਾ, ਇਹ ਉਹ ਵੀ ਬਣ ਜਾਂਦੇ ਹੈਗੇ ਪਕੌੜਿਆਂ ਵਰਗੇ ਹੈ।
ਹਾਂ, ਪਕੌੜੇ ਬਣਦੇ ਆ,
ਸਵਾਦ ਲੱਗਦੇ ਖਾਣ 'ਚ।
ਬਹੁਤ ਸਵਾਦ ਬਣਦੇ ਆ।
ਫਿਰ ਤਾਂ ਚੱਕ ਦਾਂਗੇ ਫੱਟੇ।
ਮੈਂ ਤਾਂ ਬਹੁਤ ਘੱਟ ਖਾਦੇ ਕੋਫਤੇ। ਚਲੋ ਵੀ ਸਰਬੱਤਾ ਵੀ ਕੁੱਟਣ ਲੱਗ ਗਿਆ ਚਟਨੀ। ਕੁੰਡਾ ਨਾ ਤੋੜਦੀ।
ਐ ਪਕੌੜੇ ਵਾਂਗੂ ਤੇ ਗੋਲੀ ਜਿਹੀ ਵਾਂਗੂ ਬਸ।
ਇੱਧਰ ਅੱਗ ਬਲ ਰਹੀ ਹੈ, ਅੱਗ ਬਾਲੋ ਵੀ।
ਮੈਂ ਸਕੂਲ ਲੈ ਕੇ ਜਾਣਾ ਕੋਫਤੇ।
ਕੀ ਕੋਫਤੇ ਸਕੂਲ ਲੈ ਜਾਣੇ? ਲੈ ਜੀ, ਲੈ ਜੀ। ਸੋ ਦੋਸਤੋ, ਰਸੋਈ 'ਚ ਗਰਮੀ ਜ਼ਿਆਦਾ ਹੈ, ਇਸ ਕਰਕੇ ਅਸੀਂ ਬਾਹਰ ਹੀ ਬਣਾ ਰਹੇ ਹਾਂ ਸਾਰਾ ਕੁਝ। ਇੱਧਰ ਮੱਖੀ ਮਾਰ ਕਾ ਆਇਆ ਖੜਾ ਬਈ। ਉਹ ਉਹ ਸੀਰੀਅਸ ਵਾਲਾ ਹੋ ਗਿਆ ਕੰਮ। ਮੱਖੀ ਮੱਖੀ ਸੂਤ ਨਹੀਂ ਆ ਰਹੀ। ਲਓ ਜੀ, ਅੱਗ ਬਾਲਤੀ ਹੈ, ਤੇਲ ਪਾ। ਚਲ ਮੰਮੀ ਪਾ ਦੂ, ਮੰਮੀ ਪਾ ਦੂ, ਰਹਿਣ ਦੇ ਤੂੰ।
ਕਿੰਨਾ ਸਮੂਥ ਹੈ। ਵਾਓ,
ਸੋ ਚੁੱਲ੍ਹੇ ਕੋਲ ਗਰਮੀ ਵੀ ਬਹੁਤ ਲੱਗ ਰਹੀ ਹੈ, ਮੁੜਕਾ ਆ ਰਿਹਾ।
ਮੈਂ ਤਾਂ ਲੱਗ
ਚਲੋ ਫਿਰ। ਸੋ ਪਿਆਰਿਓ, ਗਰਮੀ ਬਹੁਤ ਹੈ, ਧੂੰਆਂ ਬਹੁਤ ਆ ਰਿਹਾ। ਸੋ ਥਾਲੀ ਭਰ ਗਈ ਕੋਫਤਿਆਂ ਦੀ। ਚਲੋ ਵੀ ਹੁਣ ਸਬਜ਼ੀ ਬਣੇਗੀ। ਸੋ ਬਣ ਗਿਆ ਕੋਫਤੇ, ਖਾ ਕੇ ਦੇਖਦੇ ਹਾਂ।
ਸਵਾਦ ਹੈ, ਛੱਲੀ ਵਰਗਾ ਟੇਸਟ ਆਉਂਦਾ ਥੋੜਾ ਥੋੜਾ। ਅਮਰ ਖਾ ਕੇ ਵੇਖ
ਤੱਤੇ।
ਕਿਵੇਂ ਬਣਿਆ, ਖਾ ਕੇ ਵੇਖ।
ਇਹ ਐਵੇਂ ਸਹੀ ਆ, ਹੁਣ ਦੁਬਾਰਾ ਥੋੜੀ ਕੱਢਣੀ ਹੈ, ਦੁਬਾਰਾ।
ਹਾਂ, ਸੋ ਅੱਜ ਕੋਫਤੇ ਬਣਾਏ, ਬਹੁਤ ਨਜ਼ਾਰਾ ਆਇਆ। ਹੁਣ ਇਹਦੀ ਸਬਜ਼ੀ ਬਣੂਗੀ, ਫਿਰ ਖਾਵਾਂਗੇ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਅੱਜ ਦਾ Vlog ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕੱਲ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਨਾ, ਤੇ ਦੁਬਾਰੇ ਫੇਰ ਛੱਡ ਦੇ।